ਤੇ ਸਾਡੇ ਖਾਸ ਪ੍ਰੋਗਰਾਮ ਪਿੰਡ ਦੀ ਸੱਥ ਤਹਿਤ ਅੱਜ ਸਾਡੀ ਟੀਮ ਮੋਗਾ ਦੇ ਪਿੰਡ ਦੁਨੇਕੇ ਵਿਖੇ ਪਹੁੰਚੀ, ਜਿੱਥੇ ਸੱਥ 'ਚ ਬੈਠੇ ਕਿਸਾਨਾਂ ਦੇ ਨਾਲ ਖੇਤਾਂ ਵਿੱਚ ਯੂਰੀਆ ਦੀ ਬੇਹਿੱਸਾ ਵਰਤੋਂ ਨਾਲ ਜ਼ਮੀਨ ਅਤੇ ਧਰਤੀ ਹੇਠਲੇ ਪਾਣੀ ਦੇ ਪ੍ਰਦੂਸ਼ਣ ਦੇ ਮੁੱਦੇ ਸੰਬੰਧੀ ਚਰਚਾ ਕੀਤੀ ਗਈ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਤਜਰਬੇ ਅਤੇ ਚਿੰਤਾਵਾਂ ਖੁੱਲ੍ਹ ਕੇ ਸਾਂਝੀਆਂ ਕੀਤੀਆਂ ਗਈਆਂ।
Zee Punjab Haryana Himachal ਦੇ ਖਾਸ ਪ੍ਰੋਗਰਾਮ ਪਿੰਡ ਦੀ ਸੱਥ ਵਿੱਚ ਅੱਜ ਪਿੰਡ ਦੁਨੇਕੇ ਦੇ ਵਿਖੇ ਪਹੁੰਚੇ ਹਾਂ ਤੇ ਉੱਥੇ ਗੱਲਬਾਤ ਕਰਾਂਗੇ। ਅੱਜ ਇੱਥੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਇਕੱਠੇ ਹੋਏ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲਗਾਤਾਰ ਯੂਰੀਏ ਦੀ ਵੱਧ ਰਹੀ ਜਿਹੜੀ ਯੂਰੀਆ ਯੂਜ਼ ਹੋ ਰਹੀ ਹੈ, ਉਸ ਨਾਲ ਪਾਣੀ ਜਿਹੜਾ ਪ੍ਰਦੂਸ਼ਿਤ ਹੋ ਰਿਹਾ। ਜੇ ਗੱਲ ਕਰ ਲਈਏ ਸੰਗਰੂਰ ਦੀ ਤਾਂ ਸੰਗਰੂਰ ਪੂਰੇ ਦੇਸ਼ ਭਰ ਵਿੱਚ ਪਹਿਲਾ ਜ਼ਿਲ੍ਹਾ ਬਣਿਆ ਜਿੱਥੇ ਸਭ ਤੋਂ ਜ਼ਿਆਦਾ ਪਾਣੀ ਜਿਹੜਾ ਪ੍ਰਦੂਸ਼ਿਤ ਹੋ ਰਿਹਾ। ਹਾਲਾਂਕਿ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਪੱਧਰ ਘਟ ਰਿਹਾ ਤੇ ਉਸ ਕਾਰਨ ਤਿੰਨ ਬਲਾਕ ਜਿਹੜੇ ਨੇ ਡਾਰਕ ਜ਼ੋਨ ਵਿੱਚ ਚਲੇ ਗਏ ਨੇਗੇ। ਗੱਲਬਾਤ ਕਰ ਲੈਂਦੇ ਹਾਂ ਕਿਸਾਨਾਂ ਨਾਲ ਕਿ ਯੂਰੀਆ ਦੀ ਲਗਾਤਾਰ ਜਿਹੜੀ ਵਰਤੋਂ ਵੱਧਦੀ ਜਾ ਰਹੀ ਹੈ, ਉਸ ਨਾਲ ਪਾਣੀ ਜਿੱਥੇ ਪ੍ਰਦੂਸ਼ਿਤ ਹੋ ਰਿਹਾ ਉੱਥੇ ਫਸਲਾਂ ਨੂੰ ਕੀ ਨੁਕਸਾਨ ਹੈ ਇਸ ਦਾ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਰਦਾਰ ਜਸਬੀਰ ਸਿੰਘ, ਪਿੰਡ ਰੇਦਾਂ ਵਾਲਾ।
ਨਿਦਾ ਵਾਲੇ ਤੋਂ।
ਹਾਂਜੀ।
ਯੂਰੀਆ ਦੀ ਵਰਤੋਂ ਜਿਹੜੀ ਹੈ ਕਿਸਾਨ ਕਰਦੇ ਨੇ, ਵੱਧ ਵਰਤੋਂ ਕਾਰਨ ਪਾਣੀ ਪ੍ਰਦੂਸ਼ਿਤ ਹੁੰਦਾ ਹੈ। ਤੁਸੀਂ ਕਿਸ ਤਰ੍ਹਾਂ ਦੀ ਖੇਤੀਬਾੜੀ ਕਰਦੇ ਹੋ?
ਮੈਂ ਤਿੰਨ ਤਰ੍ਹਾਂ ਦੀ ਖੇਤੀ ਕਰਦਾ, ਕਣਕ, ਝੋਨਾ ਤੇ ਆਲੂ ਦੀ ਖੇਤੀ ਕਰਦੇ ਆ।
ਹੂੰ
ਅਸੀਂ ਜਿੰਨੀ ਪੀਏਯੂ ਵੱਲੋਂ ਰਿਕਮੈਂਡ ਆ ਉਸ ਤੋਂ ਵੱਧ ਨਹੀਂ ਦਿੰਦੇ, ਕਿਉਂ ਵੱਧ ਯੂਰੀਆ ਪਾਉਣ ਨਾਲ ਕੀੜੇ ਬਿਮਾਰੀਆਂ ਦੇ ਅਟੈਕ ਵੱਧ ਹੁੰਦਾ, ਇਸ ਨਾਲ ਖਰਚਾ ਵੀ ਵੱਧਦਾ। ਤੇ ਸਾਨੂੰ ਜਿੰਨਾ ਵੀ ਮਤਲਬ ਡਿਪਾਰਟਮੈਂਟ ਵੱਲੋਂ, ਖੇਤੀਬਾੜੀ ਮਹਿਕਮੇ ਵੱਲੋਂ ਸਿਫਾਰਸ਼ ਆ ਪੀਏਯੂ ਵੱਲੋਂ, ਉਸ ਤੋਂ ਵੱਧ ਨਹੀਂ ਅਸੀਂ ਯੂਰੀਆ ਵਰਤਦੇ। ਬਾਕੀ ਸਾਡੇ ਇੱਥੇ ਲੈਬ ਹੈਗੀ ਆ, ਅਸੀਂ ਸਾਰੇ ਮਿੱਟੀ ਸੋਇਲ ਟੈਸਟ ਹੈਲਥ ਕਾਰਡ ਬਣਿਆ ਹੋਇਆ, ਅਸੀਂ ਉਸੇ ਨਾਲ ਹੀ ਆਪਣੀ ਜਿੰਨੀ ਖੇਤਾਂ ਦੀ ਆਪਾਂ ਨੂੰ ਲੋੜ ਆ ਉਸ ਨਾਲ ਹੀ ਅਸੀਂ ਯੂਰੀਆ ਦੀ ਵਰਤੋਂ ਕਰਦੇ।
ਪਾਣੀ ਪ੍ਰਦੂਸ਼ਿਤ ਹੋ ਰਿਹਾ, ਪਾਣੀ ਦਾ ਲੈਵਲ ਜਿਹੜਾ ਘਟਦਾ ਜਾ ਰਿਹਾ ਦਿਨ ਬ ਦਿਨ। ਮੋਗਾ 'ਚ ਤਿੰਨ ਡਾਰਕ ਜ਼ੋਨ ਆ ਜੀ।
ਪਾਣੀ ਘਟਣ ਦਾ ਕਾਰਨ ਦਾ ਮੇਨ ਤਾਂ ਪੀਏਯੂ ਦੇ ਜਿਹੜੀਆਂ ਜਿੰਨੀਆਂ ਵੀ ਨਾਨ ਰਿਕਮੈਂਡ ਵੈਰਾਈਟੀਆਂ ਲਾਉਂਦੇ ਆ, ਜ਼ਿਮੀਂਦਾਰਾਂ ਨੂੰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਦੇ ਵਿੱਚ ਇਕੱਲੇ ਆਪਾਂ ਕਿਸਾਨੀ ਨੂੰ ਨਹੀਂ ਦੋਸ਼ ਸਕਦੇ, ਇਹਦੇ ਵਿੱਚ ਹੋਰ ਵੀ ਕਈ ਕਾਰਨ ਹੋ ਸਕਦੇ ਆ। ਬਟ ਮੰਨ ਲਓ ਜੇ ਆਪਾਂ ਝੋਨੇ ਦੀ ਖੇਤੀ ਨੂੰ ਇਕੱਲਾ ਨਹੀਂ ਇਹਦੇ ਵਿੱਚ ਆਪਾਂ ਕਰ ਸਕਦੇ, ਦੋਸ਼ ਦੇ ਸਕਦੇ ਜੀ।
ਹੂੰ ਸਰ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਇਕਬਾਲ ਸਿੰਘ, ਪਿੰਡ ਕੋਕਰੀ ਕਲਾਂ।
ਹਾਂ।
ਪਿਛਲੇ ਅਸੀਂ ਦਸ ਬਾਰਾਂ ਸਾਲ ਤੋਂ ਅੱਗ ਨਹੀਂ ਲਾ ਰਹੇ, ਇਸੇ ਚੱਕਰ 'ਚ ਨਹੀਂ ਲਾ ਰਹੇ ਵੀ ਉਹਦੇ 'ਚ ਸਾਡੇ ਬਹੁਤ ਸਾਰੇ ਤੱਤ ਮੱਚ ਜਾਂਦੇ ਆ, ਤਾਂ ਫਿਰ ਸਾਨੂੰ ਵਾਧੂ ਤੱਤ ਦੇਣੇ ਪੈਂਦੇ ਆ ਪਾਸਿਓਂ, ਜਿਵੇਂ ਯੂਰੀਆ ਵਗੈਰਾ। ਉਹ ਸਾਰਾ ਬੂਟਾ ਜਦੋਂ ਅਸੀਂ ਬੋਰੀ ਪਾਉਂਦੇ ਆ ਨਹੀਂ ਲੈਂਦਾ, ਉਹ 'ਚੋਂ ਕੁਛ ਪਾਣੀ ਨਾਲ ਥੱਲੇ ਚਲਾ ਜਾਂਦਾ ਤੇ ਉਹ ਥੱਲੇ ਸਾਡੇ ਪਾਣੀ ਨੂੰ ਪ੍ਰਦੂਸ਼ਿਤ ਕਰਦਾ। ਜਾਂ ਜਦੋਂ ਝੋਨੇ 'ਚ ਯੂਰੀਆ ਪੈ ਜਾਂਦਾ ਵਾ ਤੇ ਉਹ ਪਾਣੀ ਜਿਹੜਾ ਖੜਾ ਹੁੰਦਾ, ਮੀਂਹ ਪੈ ਗਿਆ, ਪਾਣੀ ਰੁੜ ਕੇ ਸਾਡੇ ਟੋਭਿਆਂ 'ਚ ਆ ਗਿਆ, ਸਾਡੇ ਉਹਦੇ 'ਚ ਆ ਗਿਆ। ਉਹ ਪ੍ਰਦੂਸ਼ਿਤ ਹੋਣ ਨਾਲ ਸਾਡੇ ਪਿੰਡਾਂ ਦੇ ਵਿੱਚ, ਮੈਂ ਬਹੁਤ ਪੱਚੀ ਤੀਹ ਸਾਲ ਤੋਂ ਕਿ ਮੈਡੀਕਲ ਨਾਲ ਵੀ ਜੁੜਿਆ ਵਾਂ, ਅਸੀਂ ਕੈਂਪ ਵਗੈਰਾ ਲਾਉਂਦੇ ਹੋਏ ਆ। ਸਾਡੇ ਪਿੰਡ ਦੀ ਹਾਲਤ ਇਹ ਆ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਚਮੜੀ ਦੀਆਂ ਬਿਮਾਰੀਆਂ। ਉਹਦਾ ਕਾਰਨ ਹੀ ਇਹ ਆ ਵੀ ਜਿਹੜੇ ਕੈਮੀਕਲ ਪਾਣੀ ਦੇ ਵਿੱਚ ਰੁੜ ਗਏ ਤੇ ਰੁੜ ਕੇ ਉਹ ਛੱਪੜਾਂ 'ਚ ਆ ਗਏ, ਉੱਥੋਂ ਉਹ ਕੈਮੀਕਲਾਂ ਨਾਲ ਹੀ ਸਾਡੇ ਇਹ ਬਿਮਾਰੀਆਂ ਵੱਧ ਤੋਂ ਵੱਧ ਫੈਲਦੀਆਂ। ਜਿਵੇਂ ਹੁਣ ਆਪਾਂ ਤੁਸੀਂ ਵੀ ਦੱਸ ਹੀ ਰਹੇ ਆ ਵੀ ਸੰਗਰੂਰ ਦੇ ਵਿੱਚ ਤੇ ਇਹੀ ਸਾਈਡ ਸਾਰੀ ਕੈਂਸਰ ਦੀ ਆਪਣੀ ਬੈਲਟ ਹੀ ਬਣੀ ਪਈ ਹੈ।
ਹੂੰ
ਉੱਥੇ ਥੋੜਾ ਜਿਹਾ ਜਿਵੇਂ ਬਠਿੰਡਾ ਏਰੀਆ ਵਾ, ਉੱਥੇ ਰੇਤਲਾ ਏਰੀਆ, ਲੀਚਿੰਗ ਵੀ ਜ਼ਿਆਦਾ ਸੀ ਪਾਣੀ ਦੀ। ਉੱਤੋਂ ਜਦੋਂ ਅਸੀਂ ਜ਼ਿਆਦਾ ਖਾਦਾਂ ਪਾਉਂਦੇ ਸੀ, ਉਹ ਜ਼ਿਆਦਾ ਜਾਂਦਾ ਸੀ। ਅਸੀਂ ਪਿਛਲੇ ਮਤਲਬ ਬਹੁਤ, ਮੈਂ ਜਦੋਂ ਦਾ ਖੇਤੀ 'ਚ ਵੜਿਆ ਵਾਂ, ਕਦੇ ਵੀ ਰਿਕਮੈਂਡੇਸ਼ਨ ਤੋਂ ਉੱਤੇ ਨਹੀਂ ਗਏ ਅਸੀਂ।
ਹੂੰ ਹੂੰ
ਖਾਦ ਉਹ ਵਾਧੂ ਦੀ ਖਾਦ ਨਾਲ ਕੋਈ ਫਾਇਦਾ ਹੋਇਆ ਹੀ ਨਹੀਂ, ਨੁਕਸਾਨ ਹੋਇਆ ਵਾ ਉਲਟਾ। ਬੂਟਾ ਜ਼ਿਆਦੇ ਨਰਮ ਹੋ ਜਾਂਦਾ, ਉਹਨੂੰ ਫਿਰ ਬਿਮਾਰੀਆਂ ਲੱਗਦੀਆਂ, ਫਿਰ ਲੋਕ ਉਹਦੇ ਤੇ ਸਪਰੇਆਂ ਕਰਦੇ ਆ। ਮੈਂ ਬਹੁਤ ਸਪਰੇਅ ਘੱਟ ਕਰਦਾ।
ਹੂੰ
ਮੈਂ ਆਰਗੈਨਿਕ ਖੇਤੀ 'ਚ ਪਿੰਗਲਵਾੜੇ ਤੋਂ ਟ੍ਰੇਨਿੰਗ ਲਈ ਸੀ। ਅਸੀਂ ਪਿੰਗਲਵਾੜੇ ਨਾਲ ਬਹੁਤ ਚਿਰ ਦੇ ਜੁੜੇ ਹੋਏ ਆ। ਆਰਗੈਨਿਕ ਖੇਤੀ ਅਸੀਂ ਪਹਿਲਾਂ ਤਾਂ ਜ਼ਿਆਦਾ ਕਰ ਲਈ ਸੀ। ਚਲੋ ਉਦੋਂ ਮੈਂ ਬਾਹਲਾ ਵੇਚਣ 'ਚ ਮੈਨੂੰ ਦਿੱਕਤਾਂ ਆਈਆਂ ਤੇ ਨਹੀਂ ਮੈਂ ਕਰ ਸਕਿਆ, ਕਿਉਂਕਿ ਸਾਡਾ ਦੂਜਾ ਕਾਰੋਬਾਰ, ਤਾਂ ਮੈਂ ਘਟਾ ਲਿਆ ਉਹਨੂੰ। ਤਾਂ ਹੁਣ ਅਸੀਂ ਆਪਦੇ ਜੋਗੀ ਕਰਦੇ ਹਾਂ। ਪਰ ਬਾਕੀ ਦੀ ਖੇਤੀ ਨੂੰ ਵੀ ਮੈਂ ਨਿਰਾ ਮਤਲਬ ਕੈਮੀਕਲ ਨਾਲ ਉਹ ਨਹੀਂ ਕਰਦਾਗਾ। ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਹਿਸਾਬ ਨਾਲ ਖਾਦਾਂ ਪਾਉਂਦੇ ਆ, ਅੱਗ ਨਹੀਂ ਲਾਉਂਦੇ, ਪਰਾਲੀ ਵਿੱਚ ਵਾਹੁੰਦੇ ਆ। ਉਹਦੇ ਨਾਲ ਸਾਡੇ
ਸਿੱਧੀ ਬਿਜਾਈ, ਜਿਵੇਂ ਤੁਸੀਂ ਕਹਿੰਦੇ ਪਰਾਲੀ ਮਤਲਬ ਵਿੱਚ ਵਾਹ ਦਿੰਦੇ ਆ, ਸਿੱਧੀ ਬਿਜਾਈ ਹੁੰਦੀ ਆ ਜਦੋਂ, ਲੱਗਦਾ ਕਿ ਉਹ ਉਹ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਨੂੰ ਅਪਣਾਉਣੀਆਂ ਚਾਹੀਦੀਆਂ। ਹਜੇ ਕੁਝ ਕੁ ਕਿਸਾਨ ਕਹਿ ਸਕਦੇ ਆ ਤੀਹ ਚਾਲੀ ਪਰਸੈਂਟ।
ਨਹੀਂ, ਜਿਹੜੀ ਜਿਹੜੀ ਸਿੱਧੀ ਬਿਜਾਈ ਆ ਨਾ ਝੋਨੇ ਦੀ, ਉਹ ਸਾਰੀਆਂ ਮਤਲਬ ਜ਼ਮੀਨਾਂ 'ਚ ਨਹੀਂ ਕਾਮਯਾਬ ਹੋਈ, ਕਿਉਂ ਮੇਰੇ ਕੋਲੇ ਜ਼ਿਆਦਾ ਜ਼ਮੀਨ ਰੇਤਲੀ ਹੋਈ ਆ।
ਹੂੰ
ਜ਼ਿਆਦਾ ਜ਼ਮੀਨ ਰੇਤਲੀ ਹੋਣ ਕਰਕੇ ਉੱਥੇ ਬਾਹਲੀ ਕਾਮਯਾਬ ਨਹੀਂ ਹੋਈਗੀ। ਪਰ ਜਿਹੜੀ ਪਾਣੀ ਜ਼ਿਆਦਾ ਖੜਿਆ ਕੇ ਜ਼ਿਆਦਾ ਉਹ ਉਹਦੇ 'ਚ ਹੈਗਾ ਵਾ ਵੀ ਪਾਣੀ ਜਦੋਂ ਤੁਸੀਂ ਯੂਰੀਆ ਪਾਉਣੀ ਆ, ਉਦੋਂ ਪਾਣੀ ਘਟਾ ਕੇ ਪਾਉਣੀ ਆ, ਵੀ ਬਹੁਤ ਜ਼ਿਆਦਾ ਪਾਣੀ ਨਹੀਂ ਲਾਉਣਾ। ਰੇਤਲੀਆਂ ਜ਼ਮੀਨਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਬਾਅਦ 'ਚ ਉਹਨੂੰ ਪਾਣੀ ਨਹੀਂ ਖੜੂਗਾ ਜਾਂ ਕੋਈ ਨਹੀਂ। ਅਸੀਂ ਤਾਂ ਉਵੇਂ ਹੀ ਚਲਾਉਂਦੇ ਆ ਵੀ ਦੂਜੇ ਤੀਜੇ ਚੌਥੇ ਦਿਨ ਵਾਰੀ ਨਾਲ ਹੀ ਪਾਣੀ ਲੱਗਦੇ ਆ। ਤੇ ਜਿੰਨੀ ਮੇਰੇ, ਕਿਉਂਕਿ ਬਹੁਤ ਜ਼ਿਆਦਾ ਜ਼ਮੀਨ ਆ ਤੇ ਬੰਦੇ ਹੀ ਛੱਡੇ ਹੁੰਦੇ ਸਾਡੇ, ਅਸੀਂ ਤਾਂ ਆਪ ਗੇੜਾ ਹੀ ਮਾਰਦੇ ਆ।
ਹੂੰ
ਸੌ ਕਿੱਲਾ ਜ਼ਮੀਨ ਦਾ ਕੀਤਾ, ਮੈਂ ਇਕੱਲਾ ਤਾਂ ਕਰ ਨਹੀਂ ਰਿਹਾ, ਲੇਬਰ ਤੋਂ ਕਰਾ ਰਿਹਾ ਵਾਂ।
ਪੀਆਈਯੂ ਤੋਂ ਰਿਕਮੈਂਡ ਜਿਹੜੀ ਆ ਉਨੀ ਖਾਦਾਂ ਤੁਸੀਂ ਲਿਮਟਡ।
ਤੇ ਕੋਈ ਹਾਂ, ਉਹ ਉਹ ਮੇਰੇ ਵੱਸ 'ਚ ਆ, ਕਿਉਂਕਿ ਮੈਂ ਹੀ ਪਾਉਣਾ ਨਾ ਆਪਦੇ ਖੇਤ ਦੇ ਵਿੱਚ, ਜੋ ਵੀ ਚੀਜ਼ ਪਾਉਣੀ ਆ ਮੈਂ ਹੀ ਪਾਉਣੀ ਆ ਨਾ।
ਹੂੰ ਹੂੰ ਹੂੰ
ਤਾਂ ਅਸੀਂ ਬਹੁਤ ਸਾਲਾਂ ਤੋਂ ਕਰ ਰਹੇ, ਮੈਨੂੰ ਕੋਈ ਨੁਕਸਾਨ ਨਹੀਂ ਹੋਇਆਗਾ। ਮੈਂ ਨੱਬੇ ਤੋਂ ਖੇਤੀ 'ਚ ਕਰਨ ਲੱਗਾ, ਮੈਂ ਖੇਤੀ ਨੂੰ ਪੂਰੀ ਉੱਤਮ ਮੰਨ ਕੇ ਚੱਲਦਾ ਵਾਂ। ਮੈਂ ਖੇਤੀ 'ਚ ਹੀ ਕਾਮਯਾਬ ਹੋਇਆ।
ਹੂੰ
ਪਹਿਲਾਂ ਖੇਤੀ ਸ਼ੁਰੂ ਕੀਤੀ, ਖੇਤੀ ਕਰਦੇ ਕਰਦੇ ਹੌਲੀ ਹੌਲੀ ਮੈਂ ਫਿਰ ਵਪਾਰ 'ਚ ਵੀ ਗਿਆ, ਆੜ੍ਹਤ ਵੀ ਮੈਂ ਕੀਤੀ।
ਹੂੰ
ਸਿਰਫ ਇਕਾਨਵੇਂ ਤੋਂ ਮੈਂ ਖੇਤੀ ਸ਼ੁਰੂ ਕਰਕੇ ਤੇ ਕੋਈ ਲੋਕਾਂ ਨੂੰ ਬਹੁਤ ਜ਼ਿਆਦਾ ਉਨੀ ਖਰਚੇ ਵੱਧ ਆ ਦੇਣੇ। ਜੇ ਮੇਰੀ ਕੁਆਂਟਲ ਫਸਲ ਵੱਧ ਵੀ ਨਿਕਲੀ ਤੇ ਮੈਂ ਦੋ ਕੁਆਂਟਲ ਦਾ ਖਰਚਾ ਕਰਦਾ, ਫਾਇਦਾ ਕੀ ਹੋਇਆ? ਨਾਲੇ ਮੈਂ ਆਪਦਾ ਪੋਲੂਸ਼ਨ ਵਧਾ ਲਿਆ ਉਹਦੇ ਨਾਲ, ਚਾਹੇ ਚਾਹੇ ਮੈਨੂੰ ਆ ਤੇ ਚਾਹੇ ਸਮਾਜ ਨੂੰ ਆ, ਨੁਕਸਾਨ ਤਾਂ ਹੋਣਗੇ ਹੀ ਨਾ। ਫਿਰ ਅਸੀਂ ਡਾਕਟਰਾਂ ਦੀਆਂ ਜਾਂਦੇ ਆ, ਹਸਪਤਾਲ ਪੈਸੇ ਲਾਦੇ, ਹਸਪਤਾਲ ਕਿੱਡੇ ਵੱਡੇ ਵੱਡੇ ਹੋਏ ਪਏ ਆ।
ਉੱਥੇ ਪੈਸੇ ਲੱਗਦੇ ਆ
ਜਦੋਂ ਸਾਨੂੰ ਪ੍ਰੋਬਲਮ ਆ ਕਿੰਨੀਆਂ ਆਈਆਂ ਪਈਆਂ, ਸਾਡੀ ਨੌਜਵਾਨ ਪੀੜ੍ਹੀ ਨੂੰ ਕਿੱਡੀ ਪ੍ਰੋਬਲਮ ਆ। ਜਾਂ ਸਾਡੇ ਮੋਗੇ ਦੇ ਵਿੱਚ ਆਈ ਵੀ ਐਫ ਦੇ ਨੌ ਦਸ ਸੈਂਟਰ ਬਣ ਚੁੱਕੇ ਆ।
ਹੂੰ
ਜਿਹੜੀ ਬਹੁਤ ਵੱਡੀ ਸਮੱਸਿਆ ਖੜੀ ਆ, ਜਿਹੜੀ ਸਾਡੀ ਅਸੀਂ ਆਪਦੀ ਜਨਰੇਸ਼ਨ ਹੀ ਨਹੀਂ ਨਵੀਂ ਪੈਦਾ ਕਰ ਸਕਦੇ।
ਉਹਦਾ ਉਹਦਾ ਮੇਨ ਕਾਰਨ ਕੀ ਹੈ? ਇਹੀ ਆ ਵੀ ਪਾਣੀ ਕਾਰਨ ਜਾਂ ਜਿਹੜੇ ਆਪਾਂ ਖਾਦਾਂ ਪਾ ਕੇ।
ਬਿਲਕੁਲ, ਜਿਹੜਾ ਅਸੀਂ ਜਿਹੜੀ ਅਸੀਂ ਫਸਲ ਨੂੰ ਸੰਤੁਲਨ, ਕਿਉਂਕਿ ਫਸਲ ਨੂੰ ਆਪਾਂ ਤਿੰਨ ਤੱਤ ਹੀ ਦੇਈ ਜਾਂਦੇ ਆ ਵੱਧ ਤੋਂ। ਹੁਣ ਪੋਟਾਸ਼ ਦੇਣ ਲੱਗੇ, ਪਹਿਲਾਂ ਤਾਂ ਪੋਟਾਸ਼ ਵੀ ਨਹੀਂ ਪਾਉਂਦੇ ਸੀ, ਇਕੱਲਾ ਯੂਰੀਆ ਤੇ ਡੀਏਪੀ ਪਾਉਂਦੇ ਸੀਗੇ। ਉਹ ਤਾਂ ਨੇ ਵੱਧ ਚੱਕ ਲੈਣੇ, ਦੂਜਿਆਂ ਦੀ ਕਮੀ ਹੋ ਜਾਣੀ। ਤਾਂ ਜਦੋਂ ਤੁਹਾਡੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਉਹ ਜਿਵੇਂ ਅਸੀਂ ਆਰਗੈਨਿਕ ਚ ਕਰਦੇ ਸੀ, ਉਹ ਠੀਕ ਆ, ਉਹਦੇ ਚ ਝਾੜ ਘਟਦਾ ਸੀ, ਪਰ ਉਹ ਤੱਤ ਪੂਰੇ ਪੂਰੇ ਚੁੱਕਦੀ ਸੀਗੀ ਤੇ ਹਾਂ, ਇਹਦੇ ਚ ਪੋਸ਼ਣਲ ਨਹੀਂ ਰਿਹਾ ਗਾ।
ਪ੍ਰਪੋਰਸ਼ਨਲ ਨਹੀਂ ਚੱਲਦਾ ਸੀਗਾ, ਪ੍ਰਪੋਰਸ਼ਨ ਹੋਣਾ।
ਜਦੋਂ ਜ਼ਿਆਦੇ ਪਾਉਣੇ, ਬਹੁਤ ਜ਼ਿਆਦੇ ਪਾਉਣੇ, ਤੇ ਉਹ ਜ਼ਿਆਦੇ ਹੁਣ ਤਾਂ ਪਿਛਲੇ ਜਾਂ ਮਹਿਕਮੇ ਦੀ ਬਹੁਤ ਮਹਿਕਮੇ ਨੇ ਕੰਮ ਕੀਤਾ ਇਸ ਕੰਮ ਤੇ, ਯੂਨੀਵਰਸਿਟੀ ਨੇ ਵੀ ਕੀਤਾ। ਹੁਣ ਜਾਂ ਐਂ ਕਹਿ ਲਓ ਵੀ ਨਵੇਂ ਕਿਸਾਨ ਮੁੰਡੇ ਆ ਗਏ, ਪੜ੍ਹੇ ਲਿਖੇ ਆ, YouTube ਤੁਸੀਂ ਵੀ ਆ ਗਏ, ਉਹਦੇ ਨਾਲ ਪ੍ਰਚਾਰ ਨਾਲ ਹੁਣ ਲੋਕ ਬਹੁਤ ਸਿਆਣੇ ਹੋਏ ਆ। ਹੁਣ ਥੋੜ੍ਹੀ ਜਿਹੀ ਘਟਣ ਲੱਗ ਗਈ। ਜੇ ਆਪਾਂ ਪਿਛਲੇ ਪੰਜ ਕੁ ਸਾਲ ਪਿੱਛੇ ਨੂੰ ਜਾਵਾਂਗੇ ਤਾਂ ਬਹੁਤ ਜ਼ਿਆਦਾ ਯੂਰੀਆ ਦੀ ਖਪਤ ਸੀਗੀ, ਮਿਲਦਾ ਵੀ ਆਮ ਸੀ। ਹੁਣ ਥੋੜ੍ਹੀ ਚਲੋ ਮਿਲਣ 'ਚ ਵੀ ਦਿੱਕਤ ਆ, ਪਰ ਲੋਕਾਂ ਨੂੰ ਹੁਣ ਲੱਗਣ ਲੱਗ ਗਿਆ ਵੀ ਮੈਂ ਝੋਨੇ ਤੇ ਦੋ ਬੋਰੀਆਂ ਹੀ ਪਾਉਣੀਆਂ। ਹੁਣ ਆਮ ਬੰਦਾ ਇਹ ਗੱਲ ਕਹਿੰਦਾ। ਹੁਣ ਬਹੁਤ ਥੋੜ੍ਹੇ ਕਿਸਾਨ ਆ ਜਿਨ੍ਹਾਂ ਦੇ ਮੁੰਡੇ ਬਾਹਰ ਬੂਰ ਉੱਠ ਕੇ ਆਪ ਖੇਤੀ ਕਰੀ ਜਾਂਦੇ, ਉਹ ਹਲੇ ਯੂਰੀਏ ਮਗਰ ਹੀ ਲੱਗੇ ਆ। ਪਰ ਬਾਹਲੇ ਕਿਸਾਨ ਨਹੀਂ ਹੈਗੇਗੇ ਵੀ ਜਿਹੜੇ ਹੁਣ ਨਵੇਂ ਮੁੰਡੇ ਜਿਹੜੇ ਖੇਤੀ ਨੂੰ ਕਰਦੇ ਆ ਆਪਣੇ, ਸਾਨੂੰ ਇੱਥੇ ਜ਼ਿਲ੍ਹੇ 'ਚ ਮਿਲਦੇ ਰਹਿੰਦੇ ਆ, ਅਸੀਂ ਖੇਤੀਬਾੜੀ ਦੇ ਕੈਂਪ ਅਟੈਂਡ ਕਰਦੇ ਰਹਿੰਦੇ ਆ, ਉਹ ਮਤਲਬ ਯੂਨੀਵਰਸਿਟੀ ਦੀਆਂ।
ਮੈਂ ਗੁਰਜੀਤ ਸਿੰਘ ਪਿੰਡ ਦੁਨੇਕਿਆ ਤੋਂ ਹਾਂ ਜੀ। ਮੈਂ ਕਣਕ ਦੇ ਝੋਨੇ ਦੀ ਫਸਲ ਕਰਦਾ ਜੀ ਦੋਵਾਂ ਜੀ, ਪੰਜਾਹ ਕਿੱਲੇ ਖੇਤੀ ਕਰਦੇ ਜੀ ਅਸੀਂ। ਸਾਡਾ ਜੀ ਆਪਦਾ ਵੀ ਤਜਰਬਾ ਖੇਤੀਬਾੜੀ ਦੇ ਅਨੁਸਾਰ ਹੀ ਚੱਲਦੇ ਜੀ। ਢਾਈ ਤੋਂ ਦੋ ਢਾਈ ਬੋਰੀਆਂ ਦੀ ਯੂਰੀਆ ਵਰਤਦੇ ਜੀ। ਸਾਡੇ ਕੋਲ ਕੰਬਾਈਨ ਵੀ ਆ ਜੀ, ਸਾਰੇ ਪਿੰਡ ਦੇ ਵਿੱਚ ਜਾਂਦੇ ਅਸੀਂ ਜੀ। ਜਿਹੜੇ ਕੋਈ ਜ਼ਿਆਦੇ ਮੇਰੇ ਵੀਰ ਦੇ ਯੂਰੀਆ ਵਰਤਦੇ ਜੀ, ਉਹ ਝਾੜ ਘਟਦਾ ਜੀ। ਸਾਡਾ ਝਾੜ ਬਹੁਤ ਵਧੀਆ ਰਹਿੰਦਾ ਜੀ। ਅਸੀਂ ਤਾਂ ਹਰ ਇਹੀ ਕਵਾਂਗੇ ਵੀ ਘੱਟ ਤੋਂ ਘੱਟ ਯੂਰੀਆ ਵਰਤੀ ਜਾਵੇ ਜੀ, ਹੋਰ ਆਪਣਾ ਖਾਦਾਂ ਦਾ ਪ੍ਰਯੋਗ ਕੀਤਾ ਜਾਵੇ ਜੀ।
ਨੁਕਸਾਨ ਜਿਵੇਂ ਬਾਈ ਜੀ ਨੇ ਦੱਸਿਆ ਕਿ ਪਿੰਡ 'ਚ ਚਮੜੀ ਰੋਗ ਜਿਹੜਾ ਬਹੁਤ ਜ਼ਿਆਦਾ ਪਿੰਡ 'ਚ ਹੁੰਦੇ ਆ।
ਉਹ ਇਸੇ ਕਰਕੇ ਜੀ ਕਿ ਜਿਹੜੇ ਯੂਰੀਆ ਜ਼ਿਆਦਾ ਪਾ ਰਹੇ ਆ ਜੀ, ਪ੍ਰਦੂਸ਼ਣ ਹੋ ਜਾਂਦਾ ਜੀ, ਦਵਾਈਆਂ ਛਿੜਕੀ ਜਾਂਦੇ ਜੀ, ਉਹ ਜ਼ਿਆਦਾ ਯੂਰੀਆ ਪਾਉਣ ਨਾਲ ਜ਼ਿਆਦਾ ਬਿਮਾਰੀ ਹੁੰਦੀ ਹਰੇ ਵਾਹੀ ਆ ਕੇ ਜੀ।
ਹੂੰ
ਉਹ ਉਹਦੇ ਨਾਲ ਬਿਮਾਰੀ ਇਸੇ ਕਰਕੇ ਜਾਂਦੀ, ਉਹ ਪਾਣੀ ਰੁੜ ਕੇ ਜਾਂਦਾ ਜੀ ਦੂਜੇ ਛੱਪੜਾਂ ਛੁੱਪੜਾਂ ਜੀ, ਉਹਦੇ ਕਰਕੇ ਜ਼ਿਆਦਾ ਹੋ ਜਾਂਦਾ ਜੀ।
ਹੂੰ
ਹਾਂਜੀ।
ਪ੍ਰੋਗਰੈਸਿਵ ਫਾਰਮਰ ਕਹਿੰਦੇ ਕਿ ਜਿਹੜੇ ਨੌਜਵਾਨ ਫਾਰਮਰ ਨੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਖੇਤੀਬਾੜੀ ਹੈ ਉਹ ਕਰਦੇ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਕੀ ਨਾਮ ਆ ਸਰ ਤੁਹਾਡਾ ਤੇ ਕਿਹੜਾ ਪਿੰਡ ਆ ਤੇ ਫਾਰਮਿੰਗ 'ਚ ਕਿੰਨੇ ਚਿਰ ਤੋਂ ਤੁਸੀਂ ਤੇ ਕੀ ਕੀ ਜਿਹੜੀਆਂ ਫਸਲਾਂ ਤੁਸੀਂ ਉਗਾਉਂਦੇ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਪਿੰਡ ਸਾਫੂਵਾਲਾ ਤੇ ਮੈਂ ਆਪਦੀ ਪੜ੍ਹਾਈ ਤੋਂ ਬਾਅਦ ਤਕਰੀਬਨ ਦੋ ਹਜ਼ਾਰ ਚੌਦਾਂ ਤੋਂ ਖੇਤੀ ਨਾਲ ਜੁੜਿਆ ਹੋਇਆ ਤੇ ਪ੍ਰੋਸੈਸਿੰਗ ਕਰਦੇ ਹਾਂ। ਜਿਹੜੀ ਤੁਸੀਂ ਸਵਾਲ ਕੀਤਾ, ਜਿਹੜੀ ਨਾਈਟ੍ਰੋਜਨ ਜਾਣੀ ਕਿ ਯੂਰੀਆ ਦੀ ਗੱਲ ਕੀਤੀ ਹੈ, ਦੇਖੋ ਇਹਦੇ ਐਡਵਰਸ ਇਫੈਕਟ ਤਾਂ ਬਹੁਤ ਹੈ ਜੀ। ਇੱਕ ਤਾਂ ਇਹ ਲੀਚ ਡਾਊਨ ਕਰਕੇ ਪਾਣੀ ਨੂੰ ਗੰਧਲਾ ਕਰਦੀ ਕਰਦੀ ਹੈ, ਬਾਕੀ ਇਹ ਜਿਹੜੀ ਗ੍ਰੀਨ ਹਾਊਸ ਜਿਹੜੀਆਂ ਗੈਸਸ ਨੇ ਨਾ ਉਹਨਾਂ ਨੂੰ ਬਹੁਤ ਕਰਦੇ, ਜਿਹੜਾ ਵਾਤਾਵਰਨ 'ਚ ਤਬਦੀਲੀ ਲਿਆਉਣ 'ਚ ਇਹਦਾ ਬਹੁਤ ਵੱਡਾ ਯੋਗਦਾਨ ਆ। ਸੋ ਅਸੀਂ ਤਾਂ ਜੀ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਆ, ਮਹਿਕਮੇ ਦੇ ਨਾਲ ਜੁੜੇ ਹੋਏ ਆ। ਅਸੀਂ ਰਿਕਮੈਂਡਡ ਡੋਜ਼ ਪਾਉਂਦੇ ਆ ਤੇ ਰਿਕਮੈਂਡਡ ਟਾਈਮ ਤੇ ਡੋਜ਼ ਦਿੰਦੇ ਆ ਆਪਣੀ ਫਸਲ ਨੂੰ। ਫਸਲ ਅਸੀਂ ਤਕਰੀਬਨ ਸਾਰੀਆਂ ਕਰਦੇ ਆ ਜੀ, ਲੋੜ ਮੁਤਾਬਕ ਅਸੀਂ ਰੋਟੇਸ਼ਨ ਨਾਲ ਕਰਦੇ ਆ ਜੀ ਸਾਰੀਆਂ।
ਹੂੰ ਯੂਰੀਆ ਨਾਲ ਕੀ ਕਰ ਸਕਦੇ ਹੋ? ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਚੋਂ ਪਹਿਲਾ ਸੂਬਾ ਜਿਹੜਾ ਕਿ ਪਾਣੀ ਪ੍ਰਦੂਸ਼ਿਤ।
ਦੇਖੋ ਜੀ, ਇਹ ਮੋਗਾ ਤੇ ਸੰਗਰੂਰ ਦੋਵੇਂ ਬਰਾਬਰ ਬਰਾਬਰ ਚੱਲ ਰਹੇ ਨੇ ਜੀ। ਸੰਗਰੂਰ ਹੁਣ ਬਿਲਕੁਲ ਹਾਸ਼ੀਏ ਤੇ ਆ ਗਿਆ। ਜਿਹੜਾ ਜਿਸ ਜ਼ੋਨ 'ਚ ਤੁਸੀਂ ਖੜੇ ਹੋ ਬਲਾਕ ਟੂ ਦੇ ਵਿੱਚ, ਮੋਗਾ ਬਲਾਕ ਟੂ ਦੇ ਵਿੱਚ, ਇਹ ਦੂਜੇ ਨੰਬਰ ਤੇ ਆ ਪੰਜਾਬ ਦੇ ਵਿੱਚ। ਪਾਣੀ ਵੀ ਡੂੰਘਾ ਜਾ ਚੁੱਕਿਆ ਹੈ ਤੇ ਜਿਹੜੀ ਇਹਦੀ ਪਾਣੀ ਦੀ ਕੁਆਲਿਟੀ ਹੈ ਉਹ ਵੀ ਮਾੜੀ ਜਾ ਚੁੱਕੀ ਹੈ, ਬਹੁਤ ਮਾੜੀ ਹੈ। ਔਰ ਇਹਦੇ 'ਚ ਜਿਹੜੀ ਮੈਂ ਸਮਝਦਾ, ਮੇਰਾ ਜਿਹੜਾ ਨਿੱਜੀ ਤਜਰਬਾ ਹੈ ਕਿ ਜਿਹੜੀਆਂ ਗੈਰ ਸਿਫਾਰਿਸ਼ ਜਿਹੜੀਆਂ ਫਸਲਾਂ ਨਾ, ਉਹਨਾਂ ਨੂੰ ਜਿਹੜਾ ਕਿਸਾਨ ਵੀਰ ਜ਼ਿਆਦਾ ਕਰਦੇ ਆ, ਉਹਦੇ ਕਰਕੇ ਜਿਵੇਂ ਮੱਕੀ ਹੈ, ਮੱਕੀ ਸਾਡੇ ਖਿੱਤੇ ਲਈ ਹੈ ਨਹੀਂ ਸਪੈਸ਼ਲ। ਝੋਨੇ ਤੋਂ, ਤੁਹਾਡੇ ਆਲੂ ਤੋਂ ਬਾਅਦ ਲੋਕੀ ਬਹੁਤ ਮੱਕੀ ਵੱਲ ਜਾਂਦੇ, ਪਰ ਜੇ ਸਾਡਾ ਇਲਾਕੇ ਦੇ ਹਿਸਾਬ ਨਾਲ ਪਾਣੀ ਦੇ ਮੁਤਾਬਕ ਅਸੀਂ ਲਾਈਏ ਤਾਂ ਸਾਡੇ ਲਈ ਮੂੰਗੀ ਜ਼ਿਆਦਾ ਵਧੀਆ ਫਸਲ ਹੈ। ਉਹਦੇ ਨਾਲ ਨਾਈਟ੍ਰੋਜਨ ਵੀ ਸਾਨੂੰ, ਜੇ ਮੰਨ ਲਓ ਸਾਨੂੰ ਪ੍ਰੋਪਰ ਫਸਲ ਨਹੀਂ ਮਿਲਦੀ ਤਾਂ, ਪਰ ਜੇ ਕੋਈ ਖੁਦਾ ਨਾ ਖਾਸਤਾ ਬਾਰਿਸ਼ ਵੀ ਆ ਜਾਂਦੀ, ਅਸੀਂ ਉਹਨੂੰ ਵਾਹ ਕੇ ਵਿੱਚ, ਤਾਂ ਸਾਡੀ ਨਾਈਟ੍ਰੋਜਨ ਦੀ ਵੀ ਪੂਰਤੀ ਹੋ ਜਾਂਦੀ ਹੈ।
ਸੋ ਇਹ ਸਨ ਵੱਖ-ਵੱਖ ਪਿੰਡਾਂ ਤੋਂ ਇੱਥੇ ਆਏ ਕਿਸਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਯੂਰੀਏ ਦੀ ਜਿਹੜੀ ਵਰਤੋਂ ਹੈ ਉਹ ਜੋ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਉਸ ਦੇ ਅਕੋਰਡਿੰਗਲੀ ਉਹ ਕਰਦੇ ਨੇਗੇ। ਅਪੀਲ ਵੀ ਇਹੀ ਕਰਦੇ ਨੇ ਕਿਸਾਨਾਂ ਤੋਂ ਕਿ ਜਿਹੜੀ ਰਿਕਮੈਂਡ ਕਰਦੀ ਹੈ ਪੰਜਾਬ ਯੂਨੀਵਰਸਿਟੀ ਜਾਂ ਖੇਤੀਬਾੜੀ ਵਿਭਾਗ ਵੱਲੋਂ ਰਿਕਮੈਂਡੇਸ਼ਨ ਹੁੰਦੀ ਹੈ, ਉਨੀ ਕੁ ਮਾਤਰਾ ਦੇ ਵਿੱਚ ਜੋ ਵੀ ਰਿਕੁਆਇਰਡ ਡੀਏਪੀ ਹੋਵੇ ਜਾਂ ਚਾਹੇ ਯੂਰੀਆ ਹੋ ਗਈ, ਉਹਦੀ ਵਰਤੋਂ ਜਿਹੜੀ ਹੈ ਕਰਨੀ ਚਾਹੀਦੀ ਹੈ। ਗੱਲਬਾਤ ਕੀਤੀ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨਾਂ ਨਾਲ ਕਿ ਯੂਰੀਆ ਦੀ ਜਿਹੜੀ ਲਗਾਤਾਰ ਵਰਤੋਂ ਕੀਤੀ ਜਾ ਰਹੀ ਹੈ, ਵੱਧ ਵਰਤੋਂ ਕੀਤੀ ਜਾ ਰਹੀ ਹੈ, ਉਸ ਦੇ ਕੀ ਨੁਕਸਾਨ ਨੇ ਫਸਲਾਂ ਨੂੰ, ਤੇ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੈ, ਜਿਵੇਂ ਕੁਝ ਕਿਸਾਨਾਂ ਨੇ ਦੱਸਿਆ ਕਿ ਚਮੜੀ ਰੋਗ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਆਮ ਦੇਖਣ ਨੂੰ ਮਿਲ ਰਹੇ ਨੇ, ਖਾਸ ਕਰ ਪ੍ਰਦੂਸ਼ਿਤ ਪਾਣੀ ਕਾਰਨ। ਚੀਫ ਐਗਰੀਕਲਚਰ ਆਫੀਸਰ ਸਾਡੇ ਨਾਲ ਨੇ ਜ਼ਿਲ੍ਹੇ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਉਹਨਾਂ ਦਾ। ਤੇ ਵੱਖ-ਵੱਖ ਜਿਵੇਂ ਕਿਸਾਨਾਂ ਨੇ ਦੱਸਿਆ ਕਿ ਕੈਂਪਸ ਜਿਹੜੇ ਨੇ ਖੇਤੀਬਾੜੀ ਵਿਭਾਗ ਵੱਲੋਂ ਲਗਾਏ ਜਾ ਰਹੇ ਨੇਗੇ ਤੇ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਿਕਮੈਂਡੇਸ਼ਨ ਜਿਹੜੀ ਹੈ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਯੂਰੀਆ ਦੀ ਲਗਾਤਾਰ ਵਰਤੋਂ ਵੱਧ ਰਹੀ ਜਾ ਰਹੀ ਹੈ, ਤੁਸੀਂ ਖੇਤੀਬਾੜੀ ਵਿਭਾਗ ਦੇ ਮੁਖੀ ਹੋ ਇੱਥੋਂ ਜ਼ਿਲ੍ਹੇ ਦੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਕਿਸਾਨਾਂ ਨੂੰ ਰਿਕਮੈਂਡੇਸ਼ਨ ਕੀਤੀ ਜਾਂਦੀ ਹੈ, ਯੂਰੀਆ ਕਿਉਂ ਜਿਹੜੇ ਕਿਸਾਨ ਨੇ ਵੱਧ ਕਿਸਾਨ ਜਿਹੜੇ ਨੇ ਯੂਰੀਆ ਦੀ ਵਰਤੋਂ ਵੱਧ ਕਰਦੇ ਨੇ?
ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਅਸੀਂ ਜੀ ਇਸ ਵਿਸ਼ੇ ਤੇ ਬਹੁਤ ਹੀ ਅਸੀਂ ਗੰਭੀਰ ਹਾਂ। ਅਸੀਂ ਕਿਸਾਨਾਂ ਨੂੰ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਕਿ ਯੂਰੀਆ ਦੀ ਜਿਹੜੀ ਖਪਤ ਆ ਉਹ ਘੱਟ ਕੀਤੀ ਜਾਵੇ। ਪਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਅਸੀਂ ਰੈਕਮੈਂਡੇਸ਼ਨ ਭੇਜਦੇ ਹਾਂ ਯੂਰੀਆ ਬਾਰੇ, ਉਹ ਐਤਕੀ ਸੱਤਰ ਹਜ਼ਾਰ ਐਮ ਟੀ ਸੀ ਮੋਗੇ ਜ਼ਿਲ੍ਹੇ ਦੀ, ਤੇ ਉਸ ਦੇ ਹਿਸਾਬ ਨਾਲ ਹੀ ਸਾਡੇ ਕੋਲ ਯੂਰੀਆ ਆਇਆ। ਕਿਉਂਕਿ ਇਹ ਜਿਹੜੀ ਰੈਕਮੈਂਡੇਸ਼ਨ ਜਾ ਰਹੀ ਆ ਖੇਤੀਬਾੜੀ ਵਿਭਾਗ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ, ਉਹ ਦੋ ਫਸਲਾਂ ਤੇ ਆ। ਹੁਣ ਜਿਹੜੀ ਇੰਟੈਂਸਿਟੀ ਆ ਕ੍ਰੌਪ ਦੀ ਉਹ ਤਿੰਨ ਤਿੰਨ ਸੌ ਪਰਸੈਂਟ ਹੋ ਗਈ ਆ, ਕਿਉਂਕਿ ਮੱਕੀ ਜਾਂ ਮੂੰਗੀ ਜਾਂ ਆਲੂ ਵਿੱਚ ਬਹੁਤ ਜ਼ਿਆਦਾ ਪੈਨੀਟ੍ਰੇਟ ਕਰ ਗਿਆ। ਉਹਨਾਂ ਦੀ ਵੀ ਜਿਹੜੀ ਖਾਦ ਦੀ ਵਰਤੋਂ ਹੁੰਦੀ ਆ, ਉਸ ਖਾਦ ਦਾ ਜਿਹੜਾ ਹੈਗਾ ਵੇਰਵਾ ਉਹ ਅਸੀਂ ਨਹੀਂ ਭੇਜਦੇ। ਅਸੀਂ ਕਣਕ ਦੇ ਝੋਨੇ ਬਾਰੇ ਹੀ ਉੱਪਰ ਲਿਖਦੇ ਹਾਂ ਵੀ ਇੰਨੀ ਯੂਰੀਆ ਚਾਹੀਦੀ ਆ, ਤੇ ਕੇਂਦਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਇਹ ਜਿਹੜੀ ਯੂਰੀਆ ਤੁਹਾਡੀ ਵੱਧ ਪੈ ਗਈ, ਪਰ ਇਹ ਫਸਲਾਂ ਵਧਣ ਨਾਲ ਵੀ ਜਿਹੜਾ ਹੈਗਾ ਉਹ ਫਰਕ ਪੈਂਦਾ। ਬਾਕੀ ਕਈ ਕਿਸਾਨ ਜਿਹੜੇ ਹੈਗੇ ਆ ਉਹ ਵਰਤੋਂ ਵੀ ਵੱਧ ਕਰਦੇ ਆ, ਪਰ ਅਸੀਂ ਜਿਹੜੀ ਹੈਗੀ ਆ ਇੱਥੇ ਮਿੱਟੀ ਪਰਖ ਲੈਬੋਰਟਰੀ ਹੈਗੀ ਆ, ਇਸ ਸਾਲ ਅਸੀਂ ਚੌਦਾਂ ਹਜ਼ਾਰ ਸੈਂਪਲ ਜਿਹੜਾ ਹੈਗਾ ਟੈਸਟ ਕਰਕੇ ਕਿਸਾਨਾਂ ਤੱਕ ਸੋਇਲ ਹੈਲਥ ਕਾਰਡ ਪਹੁੰਚਾਏ ਆ।
ਉਹਨਾਂ ਨੂੰ ਅਸੀਂ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਹੈਗੀ ਆ ਤੇ ਕਿੰਨੀ ਇਹ 'ਚ ਖਾਦ ਪੈਣੀ ਆ। ਉਹ ਪੂਰੀ ਤਰ੍ਹਾਂ ਅਸੀਂ ਉਹਨਾਂ ਨੂੰ ਜਾਗਰਤ ਕਰ ਰਹੇ ਹਾਂ। ਸਾਡਾ ਸਾਰਾ ਸਟਾਫ ਜਿਹੜਾ ਹੈਗਾ ਉਹ ਖੇਤਾਂ 'ਚ ਰਹਿੰਦਾ ਤੇ ਅਸੀਂ ਜਿਹੜਾ ਹੈਗਾ ਬਹੁਤ ਹੀ ਹੱਦ ਤੱਕ ਇਸ ਹਾਲਤ ਸਫਲ ਹਾਂ। ਤੁਸੀਂ ਪਹਿਲਾਂ ਵੇਖਿਆ ਹੋਣਾ ਵੀ ਜਿਹੜੇ ਕਿਸਾਨ ਸਾਡੇ ਆਏ ਆ, ਉਹ ਰეკਮੈਂਡਡ ਜਿਹੜੀ ਹੈਗੀ ਆ ਯੂਰੀਆ ਹੀ ਪਾਉਂਦੇ ਆ, ਤੇ ਸਾਨੂੰ ਉਮੀਦ ਆ ਵੀ ਜਿਹੜੀ ਹੈਗੀ ਆ ਬਾਕੀ ਕਿਸਾਨ ਜਿਹੜੇ ਵੱਧ ਪਾਉਂਦੇ ਆ ਉਹ ਵੀ ਇਹ ਗੱਲ ਸਮਝਣਗੇ ਤੇ ਆਪਾਂ ਯੂਰੀਆ ਦੀ ਜਿਹੜੀ ਹੈਗੀ ਆ ਖਪਤ ਘਟਾਵਾਂਗੇ।
ਬਹੁਤ ਬਹੁਤ ਧੰਨਵਾਦ। ਜ਼ਿਲ੍ਹਾ ਮੁਖੀ ਐਗਰੀਕਲਚਰ ਵਿਭਾਗ ਸਾਡੇ ਨਾਲ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਕਿਸਾਨਾਂ ਨੂੰ ਅਪੀਲ ਜ਼ਰੂਰ ਕਰ ਰਹੇ ਨੇ, ਵੱਖ-ਵੱਖ ਕੈਂਪਸ ਰਾਹੀਂ ਵੀ ਅਪੀਲ ਕੀਤੀ ਜਾਂਦੀ ਹੈ ਕਿ ਯੂਰੀਆ ਦੀ ਵਰਤੋਂ ਜਿਹੜੀ ਹੈ ਘੱਟ ਕੀਤੀ ਜਾਵੇ, ਕਿਉਂਕਿ ਲਗਾਤਾਰ ਵੱਧ ਰਹੀ ਯੂਰੀਆ ਦੀ ਵਰਤੋਂ ਕਾਰਨ ਜਿੱਥੇ ਜ਼ਮੀਨਾਂ ਜਿਹੜੀਆਂ ਨੇ ਉਹ ਉਸ ਤੇ ਸੋਇਲ ਇਫੈਕਟ ਵੀ ਉਸ ਤੇ ਹੁੰਦਾ ਤੇ ਨਾਲ ਦੀ ਨਾਲ ਪਾਣੀ ਜਿਹੜਾ ਉਹ ਲਗਾਤਾਰ ਪ੍ਰਦੂਸ਼ਿਤ ਹੋ ਰਿਹਾ। ਸੋ ਜ਼ੀ ਮੀਡੀਆ ਵੀ ਇੱਕ ਵਾਰੀ ਕਿਸਾਨਾਂ ਨੂੰ ਅਪੀਲ ਕਰੇਗਾ ਕਿ ਜਿੰਨੀ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂ ਸੰਬੰਧਿਤ ਜਿਹੜਾ ਖੇਤੀਬਾੜੀ ਵਿਭਾਗ ਹੈ ਉਹਨਾਂ ਦੀ ਰਿਕਮੈਂਡੇਸ਼ਨ ਜਿੰਨੀ ਵੀ ਹੁੰਦੀ ਹੈ, ਇੱਕ ਫਸਲ ਜਦੋਂ ਹੁੰਦੀ ਹੈ ਤਾਂ ਉਨੀ ਹੀ ਰਿਕਮੈਂਡੇਸ਼ਨ ਦੇ ਜਿੰਨੀ ਦੱਸਦੇ ਆ ਇਹ, ਤਾਂ ਉਨੀ ਹੀ ਯੂਰੀਆ ਜਾਂ ਡੀਏਪੀ ਜਾਂ ਕੋਈ ਵੀ ਜਿਹੜੇ ਜਿਸ ਤਰ੍ਹਾਂ ਦੀ ਸਪਰੇਅ ਜਿਹੜੀ ਉਹਨਾਂ ਨੇ ਕਰਨੀ ਹੈ ਤਾਂ ਉਹ ਰਿਕਮੈਂਡੇਸ਼ਨ ਤੋਂ ਬਿਨਾਂ ਨਾ ਕਰਨ। ਕੈਮਰਾਮੈਨ ਨਿਸਾਰ ਦੇ ਨਾਲ ਨਵਦੀਪ ਸਿੰਘ, ਜ਼ੀ ਮੀਡੀਆ, ਮੋਗਾ।